ਬਲਾਚੌਰ ਹਲਕੇ ਨਾਲ ਸੰਬੰਧਿਤ ਹੈ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਨੇ ਕੱਲ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਵਿਸ਼ਾਲ ਰੋਸ ਪ੍ਰਦਰਸ਼ਨ ਕਰਨ ਦੀ ਨੀਤੀ ਬਾਰੇ ਦੱਸਿਆ ਕਿ ਕੱਲ ਬਲਾਚੌਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਸਵੇਰੇ ਦਸ ਵਜੇ।
ਹਾਂਜੀ ਸਰ ਜੀ, ਕੱਲ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਸਾਂਝੀ ਕਰਿਓ। ਕੱਲ ਕੀ ਪ੍ਰੋਗਰਾਮ ਹੈ ਬਸਪਾ ਦੇ ਵੱਲੋਂ ਜਿਹੜਾ ਰੱਖਿਆ ਗਿਆ?
ਕੱਲ ਬਹੁਜਨ ਸਮਾਜ ਪਾਰਟੀ ਵੱਲੋਂ ਅਹ, ਆਪਣੇ ਅਹ, ਖੁਰਾਲਗੜ੍ਹ ਸਾਹਿਬ, ਚਰਨ ਛੋਹ ਗੰਗਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪਵਿੱਤਰ ਧਰਤੀ, ਉੱਥੇ ਪੰਜਾਬ ਸਰਕਾਰ ਨੇ ਸ਼ਰਾਬ ਦੇ ਠੇਕੇ ਖੋਲੇ ਹੋਏ ਹਨ। ਉਹਨਾਂ ਨੂੰ ਬੰਦ ਕਰਾਉਣ ਲਈ ਅਸੀਂ ਬਹੁਜਨ ਸਮਾਜ ਪਾਰਟੀ ਨੇ ਉਪਰਾਲਾ ਕੀਤਾ ਕਿ ਉਹਨਾਂ ਦੇ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਜਾਵੇ ਤੇ ਸਾਡੇ ਪੂਰੇ ਤਹਿਸੀਲ ਚੋਂ ਸ੍ਰੀ ਗੁਰੂ ਰਵਿਦਾਸ ਮੰਦਿਰ ਗਹੂਣ ਰੋਡ ਬਲਾਚੌਰ ਵਿਖੇ ਤੇ ਬਹੁਤ ਭਾਰੀ ਸੰਖਿਆ 'ਚ ਲੋਕ ਉੱਥੇ ਪਹੁੰਚ ਰਹੇ ਹਨ ਤੇ ਦਸ ਵਜੇ ਸਾਰਿਆਂ ਨੂੰ ਟਾਈਮ ਦਿੱਤਾ ਗਿਆ ਹੈ ਅਤੇ ਗਿਆਰਾਂ ਵਜੇ ਚੌਂਕ 'ਚ ਆ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ।
ਅਤੇ ਭਾਜੀ, ਕੱਲ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਸਾਂਝੀ ਕਰਿਓ।
ਜੈ ਗੁਰਦੇਵ, ਧੰਨ ਗੁਰਦੇਵ। ਕੱਲ ਨੂੰ ਗਿਆਰਾਂ ਜੁਲਾਈ ਦਿਨ ਸ਼ੁੱਕਰਵਾਰ ਨੂੰ ਸਵੇਰੇ ਠੀਕ ਦਸ ਵਜੇ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੀ ਵਿਧਾਨ ਸਭਾ ਦਾ ਇੱਕ ਇਕੱਠ ਰੱਖਿਆ ਗਿਆ ਹੈ। ਸ਼੍ਰੀ ਗੁਰੂ ਰਵਿਦਾਸ ਮੰਦਿਰ ਗਹੂਣ ਰੋਡ ਬਲਾਚੌਰ ਵਿਖੇ ਬਹੁਤ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਕਿਉਂਕਿ ਸਾਡਾ ਜੋ ਮੱਕਾ ਹੈ, ਸਾਡਾ ਅਕਾਲ ਤਖਤ ਸਮਝ ਲਓ, ਰਵਿਦਾਸੀਆ ਕੌਮ ਦਾ ਮੇਨ ਧੁਰਾ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਕਿ ਗੁਰੂ ਰਵਿਦਾਸ ਜੀ ਮਹਾਰਾਜ ਲਗਭਗ ਤਿੰਨ ਸਾਲ ਰਹਿ ਕੇ ਗਏ ਹਨ, ਉਸ ਧਰਤੀ ਉੱਤੇ ਪੰਜਾਬ ਸਰਕਾਰ ਨੇ ਸਾਜ਼ਿਸ਼ ਦੇ ਅਧੀਨ ਤਿੰਨ ਸ਼ਰਾਬ ਦੀਆਂ ਬ੍ਰਾਂਚਾਂ ਖੋਲ ਦਿੱਤੀਆਂ ਹਨ। ਤਿੰਨ ਬ੍ਰਾਂਚਾਂ ਹਿਮਾਚਲ ਪ੍ਰਦੇਸ਼ ਦੀ ਜੋ ਸਰਕਾਰ ਹੈ ਉਹਨੇ ਖੋਲੀਆਂ ਹਨ, ਤਾਂ ਕਿ ਸਾਡੇ ਲੋਕ ਉੱਥੇ ਜਾ ਕੇ ਸ਼ਰਾਬ ਪੀ ਕੇ ਹੁੜਦੰਗ ਮਚਾਣ ਜਾਂ ਉਸ ਧਰਤੀ ਤੇ ਜਾ ਕੇ ਆਪਣਾ ਕੋਈ ਗਲਤ ਕੰਮ ਕਰਨ, ਜਿਹਦੇ ਨਾਲ ਕਿ ਉੱਥੇ ਦੀ ਪਵਿੱਤਰਤਾ ਭੰਗ ਹੋਵੇ। ਇਸ ਕੰਮ ਨੂੰ ਰੋਕਣ ਲਈ, ਇਸ ਨਸ਼ੇ ਦੇ ਜੋ ਠੇਕੇ ਹਨ, ਸ਼ਰਾਬ ਦੇ ਠੇਕੇ ਹਨ, ਉਹਨਾਂ ਨੂੰ ਚੁਕਾਉਣ ਵਾਸਤੇ ਬਹੁਜਨ ਸਮਾਜ ਪਾਰਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਕੱਲ ਨੂੰ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਤਾਂ ਕਿ ਪੰਜਾਬ ਸਰਕਾਰ ਨੂੰ ਹਿਲਾਇਆ ਜਾਵੇ, ਝੰਜੋੜਿਆ ਜਾਵੇ ਕਿ ਇਹ ਠੇਕੇ ਚੁਕਾਏ ਜਾਣ, ਤਾਂ ਕਿ ਸਾਡੇ ਲੋਕਾਂ ਨੂੰ ਇਹ ਇਦਾਂ ਨਾ ਸਮਝਣ ਕਿ ਇਹ ਸੁੱਤੇ ਪਏ ਆ। ਅਸੀਂ ਲੋਕ ਜਾਗਦੇ ਆ, ਰਵਿਦਾਸੀਆ ਕੌਮ ਜਾਗਦੀ ਪਈ ਹੈ। ਚਾਹੇ ਅਸੀਂ ਅਲੱਗ-ਅਲੱਗ ਪਾਰਟੀਆਂ ਵਿੱਚ ਹੈ, ਪਰ ਫਿਰ ਵੀ ਧਰਮ ਦੇ ਨਾਂ ਤੇ, ਗੁਰੂ ਰਵਿਦਾਸ ਜੀ ਦੇ ਨਾਂ ਤੇ ਅਸੀਂ ਸਾਰੇ ਇਕੱਠੇ ਆ। ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਕਿ ਲੋੜ ਪਈ ਤਾਂ ਜਿਸ ਤਰ੍ਹਾਂ ਦੀ ਵੀ ਕੁਰਬਾਨੀ ਦੇਣੀ ਪਵੇ, ਉਹ ਦੇਣ ਨੂੰ ਤਿਆਰ ਆ।
ਸਭ ਤੋਂ ਪਹਿਲਾਂ ਮੋਹਿਤ ਜੀ, ਤੁਹਾਡਾ ਇੱਥੇ ਪੁੱਜਣ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜੋ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵਿਸ਼ਾਲ ਧਰਨਾ ਪ੍ਰਦਰਸ਼ਨ ਗਿਆਰਾਂ ਤਰੀਕ ਨੂੰ ਸ਼ੁੱਕਰਵਾਰ ਦਿਨ ਬਹੂੰ ਰੋਡ ਗੁਰੂ ਰਵਿਦਾਸ ਮੰਦਿਰ ਵਿਖੇ ਰੱਖਿਆ ਗਿਆ ਵਾ। ਇਹ ਧਰਨਾ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਸਾਡੀ ਪਵਿੱਤਰ ਧਰਤੀ, ਜਿੱਥੇ ਗੁਰੂ ਰਵਿਦਾਸ ਜੀ ਆਪਣੇ ਚਰਨ ਛੋਹ, ਆਪਣੇ ਪੈੜ ਪਾ ਕੇ ਗਏ ਸੀਗੇ ਹਨ, ਜਿੱਥੇ ਸਾਨੂੰ ਹੱਕ ਸੱਚ ਦੀ ਲੜਾਈ ਦਾ ਹੋਕਾ ਦੇ ਕੇ ਗਏ ਸਨ, ਉਸ ਧਰਤੀ ਉੱਪਰ ਇਹਨਾਂ ਆਪ ਸਰਕਾਰ ਨੇ ਉੱਥੇ ਦਾਰੂ ਦੇ ਠੇਕੇ ਖੋਲ੍ਹੇ ਹਨ। ਇਹਨਾਂ ਠੇਕਿਆਂ ਨੂੰ ਅਸੀਂ ਚੁਕਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਬਲਾਚੌਰ ਦੀ ਤੇ ਜਿਹੜੇ ਬਲਾਚੌਰ ਦੇ ਜਿੰਨੇ ਵੀ ਰਵਿਦਾਸੀਆ ਭਾਈਚਾਰੇ ਦੀ ਕੌਮ ਹੈ, ਇਹ ਨੀਲੇ ਝੰਡੇ ਥੱਲੇ ਬਾਬਾ ਸਾਹਿਬ ਦੇ ਚੋਣ ਨਿਸ਼ਾਨ ਹਾਥੀ ਦੇ ਉੱਪਰ ਚੜ੍ਹਾਈ ਕਰਕੇ ਜਿਹੜਾ ਸਤਾਈ ਦੇ ਵਿੱਚ ਅਸੀਂ ਇਹ ਜਿਹੜਾ ਇੱਥੋਂ ਇਹਨਾਂ ਦਾ ਜਿਹੜਾ ਝਾੜੂ ਵਾਲਿਆਂ ਦਾ ਇਹ ਜਿਹੜਾ ਆਪਾਂ ਇਹਨਾਂ ਦਾ ਮੁੱਢ ਬੰਨਾਂਗੇ, ਇਹਨਾਂ ਨੂੰ ਜਿਹੜਾ ਜਿਨ੍ਹਾਂ ਨੇ ਸਾਡੇ ਪਵਿੱਤਰਤਾ ਨੂੰ ਭੰਗ ਕੀਤੀ ਆ ਇਹਨਾਂ ਦਾ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜੋ ਕੱਲ੍ਹ ਨੂੰ ਬਲਾਚੌਰ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇੱਕ ਪੰਜਾਬ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ, ਜੋ ਸਾਡੀ ਪਵਿੱਤਰ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਸਰਕਾਰ ਵੱਲੋਂ ਤਿੰਨ ਠੇਕੇ ਖੋਲ੍ਹ ਦਿੱਤੇ ਆ, ਉਹਦੇ ਸਬੰਧ ਵਿੱਚ ਕੱਲ੍ਹ ਨੂੰ ਸਰਕਾਰ ਨੂੰ ਇਹ ਠੇਕੇ ਚੁਕਾਉਣੇ ਲਈ ਤੇ ਸਰਕਾਰ ਨੂੰ ਚੇਤਾਵਨੀ ਦੇਣੇ ਲਈ ਵੀ ਆ, ਕੱਲ੍ਹ ਨੂੰ ਰੋਸ ਪ੍ਰਦਰਸ਼ਨ ਬਲਾਚੌਰ ਵਿੱਚ ਹੋ ਰਿਹਾ। ਰਵਿਦਾਸ ਸਮਾ- ਰਵਿਦਾਸ ਭਾਈਚਾਰਾ ਸਾਡਾ ਵੱਧ ਤੋਂ ਵੱਧ ਅਪੀਲ ਕਰਦੇ ਆ, ਉਹ ਕੱਲ੍ਹ ਨੂੰ ਬਲਾਚੌਰ ਵਿੱਚ ਗੋ ਰੋਡ ਸ਼੍ਰੀ ਗੁਰਦਾਸ ਮੰਦਿਰ ਵਿੱਚ ਦਸ ਵਜੇ ਪੁੱਜਣ ਅਪੀਲ ਕਰਦੇ ਆ। ਜੈ।